ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਦੋਸਤੋ, ਤੁਹਾਡੇ ਲਈ ਲੈ ਕੇ ਆਏ ਹਾਂ ਪ੍ਰੋਗਰਾਮ ਚੋਣ ਦੰਗਲ 2024। ਚੋਣ ਦੰਗਲ ਬਿਲਗਾ-2024 ਦੀ ਅੱਜ ਗੱਲ ਕਰਾਂਗੇ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇੱਥੋਂ ਦੀਆਂ ਚੋਣਾਂ ਨੂੰ ਲੈ ਕੇ ਖਬਰਾਂ। ਨਗਰ ਪੰਚਾਇਤ ਬਿਲਗਾ ਕਮੇਟੀ ਦੀ ਚੋਣ ਨੂੰ ਲੈ ਕੇ 11 ਵਾਰਡਾਂ ਵਿੱਚ 32 ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਦੋ ਧਿਰੀ ਮੁਕਾਬਲੇ ਨੇ ਤੇ ਇੱਕ ਨਜ਼ਰ ਮਾਰ ਲੈਂਦੇ ਹਾਂ ਕਿ ਕਿਸ ਵਾਰਡ ਵਿੱਚ ਕਿੰਨੇ ਕਿੰਨੇ ਉਮੀਦਵਾਰ ਚੋਣ ਲੜ ਰਹੇ ਆ। ਆਓ ਗੱਲ ਕਰ ਲੈਂਦੇ ਹਾਂ ਆਪਾਂ ਅੱਜ ਇੱਥੋਂ ਦੇ 13 ਵਾਰਡਾਂ ਦੀ। ਚੋਣ ਮੈਦਾਨ ਵਿੱਚ ਨਿੱਤਰੇ ਉਮੀਦਵਾਰ 11 ਵਾਰਡਾਂ ਵਿੱਚ ਨੇ ਤੇ ਆਓ ਪਹਿਲੇ ਵਾਰਡ ਦੀ ਗੱਲ ਕਰਦੇ ਨੇ, 11 ਵਾਰਡਾਂ ਦੀ ਗੱਲ ਕਰਾਂਗੇ। ਪਹਿਲੇ ਵਾਰਡ ਦੇ 13 ਵਾਰਡਾਂ ਦੀ ਗੱਲ ਕਰਾਂਗੇ। ਪਹਿਲੇ ਵਾਰਡ ਦੇ ਵਿੱਚ ਬਲਬੀਰ ਕੌਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਬਿਨਾਂ ਮੁਕਾਬਲੇ ਇਹ ਜਿੱਤ ਗਈ ਹੈ, ਜਦੋਂ ਕਿ ਦੋ ਉਮੀਦਵਾਰਾਂ ਦੇ ਇੱਥੇ ਜਿਹੜੇ ਕਾਗਜ਼ ਰੱਦ ਹੋਣ ਦੀ ਖਬਰ ਹੈ ਤੇ ਇਸ ਕਰਕੇ ਇਹ ਉਮੀਦਵਾਰ ਜਿੱਤ ਗਈ ਹੈ। ਜਦੋਂ ਕਿ ਵਾਰਡ ਨੰਬਰ 2 SC ਮਰਦ ਲਈ ਹੈ, ਰਿਜ਼ਰਵ ਹੈ, ਜਿੱਥੋਂ ਗੁਰਨਾਮ ਸਿੰਘ ਜੱਖੂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ। ਇਹਨਾਂ ਦੀ ਇਹ ਦੂਸਰੀ ਚੋਣ ਹੈ। ਇਸ ਇਲੈਕਸ਼ਨ ਵਿੱਚ ਜੱਖੂ ਚੋਣ ਲੜ ਰਿਹਾ ਹੈ ਅਤੇ ਲੜਾ ਵੀ ਰਿਹਾ ਹੈ, ਯਾਨੀ ਕਿ 10 ਵਾਰਡਾਂ ਦੇ ਉਮੀਦਵਾਰਾਂ ਦੀ ਮਦਦ ਵੀ ਕਰ ਰਿਹਾ ਹੈ। ਜੱਖੂ ਇਸ ਸਮੇਂ ਚਾਰ ਪਾਰਟੀਆਂ ਦੇ ਗੱਠਜੋੜ ਦਾ ਅਜੇ ਇਸ ਵੇਲੇ ਇਹ ਇਹਨਾਂ 'ਤੇ ਨਿਸ਼ਾਨਾ ਹੈ ਤੇ ਵਾਰਡ ਨੰਬਰ 2 ਦੀ ਉਹਨਾਂ ਦੇ ਆਪਣੇ ਮੁਤਾਬਕ ਜਿਹੜੀ ਸੈਟਿੰਗ ਵੀ ਜੱਖੂ ਨੇ ਵਾਰਡਬੰਦੀ ਸਮੇਂ ਕਰਵਾਈ ਹੈ ਤੇ ਵਿਰੋਧੀਆਂ ਨੂੰ ਉਸਦੇ ਮੁਕਾਬਲੇ ਉਮੀਦਵਾਰ ਜਿਹੜਾ ਆ ਕੋਈ ਸਟਰੋਂਗ ਨਹੀਂ ਮਿਲਿਆ। ਹਾਂ, ਇਹ ਜ਼ਰੂਰ ਹੈ ਕਿ ਜਤਿੰਦਰ ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਿਹਾ ਹੈ, ਜਿਸ ਦੀ ਕੋਈ ਸਿਆਸੀ ਪਿਛੋਕੜ ਨਹੀਂ ਕਿਹਾ ਜਾ ਸਕਦਾ। ਮਦਦ ਕਾਂਗਰਸ, ਅਕਾਲੀ ਦਲ, ਬਸਪਾ ਤੇ ਕਮਿਊਨਿਸਟ ਪਾਰਟੀ ਜਿਹੜੀ ਜਤਿੰਦਰ ਸਿੰਘ ਦੀ ਕਰ। ਤੀਸਰਾ ਉਮੀਦਵਾਰ ਇੱਥੋਂ BJP ਦੀ ਤਰਫੋਂ ਦਵਿੰਦਰ ਚੋਣ ਲੜ ਰਿਹਾ ਇੱਥੇ। ਕਿੰਨੀਆਂ ਕੁ ਵੋਟਾਂ ਲੈ ਕੇ ਜਾਵੇਗਾ, ਆਉਣ ਵਾਲਾ ਟਾਈਮ ਦੱਸੂਗਾ। ਤੇ ਆਓ ਹੁਣ ਵਾਰਡ ਨੰਬਰ 3 ਦੀ ਗੱਲ ਕਰ ਲੈਂਦੇ ਹਾਂ। ਸ਼ਵੇਤਾ ਰਾਣੀ ਆਮ ਆਦਮੀ ਪਾਰਟੀ ਦੀ ਇੱਥੋਂ ਉਮੀਦਵਾਰ ਸੀ, ਬਿਨਾਂ ਮੁਕਾਬਲੇ ਚੋਣ ਇੱਥੋਂ ਜਿੱਤ ਚੁੱਕੀ ਹੈ। ਦੋ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਕਰਕੇ ਸ਼ਵੇਤਾ ਰਾਣੀ ਨੂੰ ਜੇਤੂ ਉਮੀਦਵਾਰ ਕਿਹਾ ਜਾ ਸਕਦਾ ਹੈ। ਤੇ ਹੁਣ ਗੱਲ ਕਰਾਂਗੇ ਵਾਰਡ ਨੰਬਰ 4 ਦੀ। ਵਾਰਡ ਨੰਬਰ 4 ਦੀ ਗੱਲ ਆਓ ਕਰ ਲੈਂਦੇ ਹਾਂ। ਇੱਥੋਂ ਪਰਮਿੰਦਰ ਸਿੰਘ ਗੱਠਜੋੜ ਦਾ ਉਮੀਦਵਾਰ ਹੈ, ਕਾਂਗਰਸ ਦਾ ਆਗੂ ਹੈ। ਇੱਥੇ ਚਾਰ ਪਾਰਟੀਆਂ ਦਾ ਇਹ ਉਮੀਦਵਾਰ ਕਿਹਾ ਜਾ ਸਕਦਾ ਹੈ। ਕਾਂਗਰਸ, ਅਕਾਲੀ ਦਲ, ਬਸਪਾ, ਕਮਿਊਨਿਸਟ ਪਾਰਟੀ ਦੇ ਸਾਂਝੇ ਉਮੀਦਵਾਰ ਸੰਘੇੜਾ ਇਸ ਵਾਰ ਬਲਜੀਤ ਸਿੰਘ ਦੇ ਵਾਰਡ ਤੋਂ ਚੋਣ ਲੜ ਰਿਹਾ ਹੈ ਤੇ ਬਲਜੀਤ ਸਿੰਘ ਦਾ ਇਹ ਕਾਰੋਬਾਰ ਵਿੱਚ ਗੁਰੂ ਹੈ, ਜਿਸ ਕਰਕੇ ਪਰਮਿੰਦਰ ਸਿੰਘ ਸੰਘੇੜਾ ਨੂੰ ਇਹ ਵਾਰਡ ਉਹਨਾਂ ਨੇ ਛੱਡਿਆ ਹੈ। ਕਿਹਾ ਜਾ ਸਕਦਾ ਇਸ ਵਾਰਡ ਵਿੱਚ ਬਲਜੀਤ ਸਿੰਘ ਦਾ ਚੰਗਾ ਆਧਾਰ ਹੈ, ਜਿਸ ਦਾ ਸੰਘੇੜਾ ਨੂੰ ਪੂਰਾ ਲਾਭ ਮਿਲਣ ਦੀ ਜਿਹੜੀ ਆਸ ਹੈ। ਉਹਨਾਂ ਦਾ ਮੁਕਾਬਲਾ ਲਖਵੀਰ ਸਿੰਘ, ਜੋ ਆਜ਼ਾਦ ਉਮੀਦਵਾਰ ਨਾਲ ਹੋਣ ਜਾ ਰਿਹਾ ਹੈ, ਜਿਸ ਨੂੰ ਆਮ ਆਦਮੀ ਪਾਰਟੀ ਦੀ ਮਦਦ ਹੈ। ਲਖਵੀਰ ਸਿੰਘ ਦੀ ਇਹ ਪਹਿਲੀ ਚੋਣ ਕਹੀ ਜਾ ਸਕਦੀ ਹੈ, ਜਿਸ ਨੂੰ ਨਿਰਵਿਰੋਧ ਉਮੀਦਵਾਰ ਕਿਹਾ ਜਾ ਸਕਦਾ ਹੈ। ਤੇ ਇੱਥੇ ਕਿਸਾਨੀ ਵੋਟ ਦੇ ਨਾਲ ਨਾਲ ਐਸਸੀ ਵੋਟ ਇਹਨਾਂ ਦੋਵਾਂ ਉਮੀਦਵਾਰਾਂ ਦਾ ਫੈਸਲਾ ਕਰੇਗੀ ਕੌਣ ਜਿੱਤੇਗਾ। ਜੋ 4 ਨੰਬਰ ਵਾਰਡ ਸੀ, ਉਹ ਜਨਰਲ ਪੁਰਸ਼ ਲਈ ਸੀ ਤੇ ਵਾਰਡ ਨੰਬਰ 5 ਐਸਸੀ ਰਿਜ਼ਰਵ ਔਰਤ ਲਈ ਹੈ। ਇੱਥੋਂ ਸਿਰਫ ਦੋ ਉਮੀਦਵਾਰ ਵਿਚਕਾਰ ਚੋਣ ਮੁਕਾਬਲਾ ਹੋਵੇਗਾ। ਇੱਥੋਂ ਬਲਜੀਤ ਕੌਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਜਿਸ ਦਾ ਮੁਕਾਬਲਾ ਗੱਠਜੋੜ ਦੀ ਕੁਲਵਿੰਦਰ ਕੌਰ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੀ ਹੈ, ਨਾਲ ਹੋਵੇਗਾ। ਸਿੱਧਾ ਮੁਕਾਬਲਾ ਹੋਵੇਗਾ। ਇੱਕ ਪਾਸੇ ਬਲਜੀਤ ਕੌਰ ਸੱਤਾਧਰ ਦੀ ਉਮੀਦਵਾਰ ਹੈ ਤੇ ਅੱਗੇ ਕੁਲਵਿੰਦਰ ਕੌਰ ਨਾਲ ਗੱਠਜੋੜ ਜਿਹੜਾ ਹੋਣ ਲਈ ਇਹ ਦੇਖਣ ਵਾਲੀ ਗੱਲ ਹੈ ਕਿ ਇੱਥੋਂ ਸਿਰਫ ਦੋ ਉਮੀਦਵਾਰ ਚੋਣ ਮੈਦਾਨ ਵਿੱਚ ਹਨ, ਜਦੋਂ ਕਿ ਅਗਲੇ ਐਸਸੀ ਰਿਜ਼ਰਵ ਵਾਰਡ ਜਿੱਥੇ ਸਿੱਧੇ ਮੁਕਾਬਲੇ ਦੀ ਬਜਾਏ ਕਈ ਕਈ ਉਮੀਦਵਾਰ ਖੜ੍ਹੇ ਨੇ, ਉਹਨਾਂ ਦੀ ਵੀ ਗੱਲ ਕਰਾਂਗੇ। ਤੇ ਆਓ ਹੁਣ 6 ਨੰਬਰ ਵਾਰਡ ਦੀ ਗੱਲ ਕਰ ਲੈਂਦੇ ਹਾਂ ਕਿ 6 ਨੰਬਰ ਵਾਰਡ ਪੁਰਸ਼ਾਂ ਲਈ ਜਨਰਲ ਵਾਰਡ ਹੈ। ਸੰਦੀਪ ਸਿੰਘ ਆਮ ਆਦਮੀ ਪਾਰਟੀ ਵਜੋਂ ਇੱਥੇ ਉਮੀਦਵਾਰ ਨੇ, ਐਮਸੀ ਰਹਿ ਚੁੱਕੇ ਹੈ, ਦੂਸਰੀ ਵਾਰ ਚੋਣ ਲੜ ਰਿਹਾ ਹੈ, ਅਕਾਲੀ ਦਲ ਨੂੰ ਛੱਡ ਕੇ ਆਏ ਹੈ, ਜਿਸ ਨੇ ਪੂਰੇ ਬਿਲਗੇ ਦੇ ਵਿੱਚ ਆਪਣੀ ਜਿਹੜੀ ਆ ਚੰਗੀ ਪੈਂਠ ਬਣਾਈ ਹੈ ਤੇ ਵਿਸ਼ਵਕਰਮਾ ਮੰਦਰ ਕਮੇਟੀ ਦੇ ਪ੍ਰਧਾਨ ਨੇ, ਬਾਜ਼ਾਰ ਵਿੱਚ ਦੁਕਾਨਦਾਰ ਨੇ ਤੇ ਚੰਗੇ ਨੌਜਵਾਨ ਅਗਾਂਹਵਧੂ ਸੋਚ ਰੱਖਣ ਵਾਲੇ ਸੰਦੀਪ ਸਿੰਘ ਦਾ ਜਿਹੜਾ ਅਕਾਲੀ ਦਲ ਨੂੰ ਬਿਲਗੇ ਵਿੱਚ ਛੱਡ ਕੇ ਆਉਣਾ ਔਰ ਅਕਾਲੀ ਦਲ ਵੱਲੋਂ ਇਹ ਅਜਿਹੇ ਨੌਜਵਾਨ ਨੂੰ ਗੁਆ ਲੈਣਾ ਆਪਣੇ ਆਪ ਵਿੱਚ ਪਛਤਾਵੇ ਵਾਲੀ ਗੱਲ ਹੈ। ਭਾਵੇਂ ਕਿ ਜ਼ੋਰ ਬੜਾ ਲੱਗਿਆ ਵਾਪਸ ਲਿਆਉਣ ਲਈ, ਪਰ ਸੰਦੀਪ ਅਗਾਂਹ ਨੂੰ ਦੇਖਦਾ ਹੋਣ ਕਰਕੇ ਪਿੱਛੇ ਉਸਨੇ ਮੁੜਨਾ ਠੀਕ ਨਹੀਂ ਸਮਝਿਆ, ਜਿਸ ਦਾ ਮੁਕਾਬਲਾ ਬਸਪਾ ਦੇ ਯੂਨਿਟ ਪ੍ਰਧਾਨ ਦਲਵੀਰ ਸਿੰਘ ਨਾਲ ਹੋ ਰਿਹਾ। ਗੱਠਜੋੜ ਦਾ ਉਮੀਦਵਾਰ ਹੈ ਦਲਵੀਰ, ਐਮਸੀ ਰਹਿ ਚੁੱਕਾ ਹੈ, ਦੂਸਰੀ ਵਾਰ ਚੋਣ ਲੜ ਰਿਹਾ ਹੈ ਤੇ ਦਲਿਤ ਸਮਾਜ ਲਈ ਇਹਨਾਂ ਦੀ ਕੀ ਦੇਣ ਹੈ? ਇਹੀ ਹੈ ਕਿ ਕਿਹਾ ਜਾ ਸਕਦਾ ਕਿ ਲੇਖਰਾਜ ਦਾ ਭਰਾ ਹੈ। ਪਿਛਲੇ ਕਾਰਜਕਾਲ ਦੌਰਾਨ ਇੱਕ ਮਤਾ ਆਇਆ ਸੀ ਪੱਤੀ ਬੱਗਾ ਵਿੱਚ ਪਾਰਕ ਦਾ ਨਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਰੱਖਣ ਲਈ। ਉਸ ਸਮੇਂ ਇਹ ਵਿਰੋਧੀ ਖੇਮੇ ਵਿੱਚ ਸੀ, ਜੋ ਨਹੀਂ ਚਾਹੁੰਦੇ ਸੀ ਡਾਕਟਰ ਅੰਬੇਦਕਰ ਜੀ ਦਾ ਨਾਂ ਉਸ ਪਾਰਕ ਦੇ ਉੱਤੇ, ਤੇ ਉਹ ਮਤਾ ਉਸ ਵੇਲੇ ਅਸਫਲ ਰਹਿਣ ਕਰਕੇ ਪਾਰਕ ਦਾ ਨਾਂ ਭੀਮ ਰਾਓ ਅੰਬੇਦਕਰ ਨਹੀਂ ਰੱਖਿਆ ਗਿਆ ਜਾ ਸਕਿਆ ਸੀ। ਬੇਸ਼ੱਕ ਬਸਪਾ ਆਪਣੇ ਆਪ ਨੂੰ ਮਿਸ਼ਨਰੀ ਆਖੇ, ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੀ ਰਾਖੀ ਕਰਾਂਗੇ ਦੇ ਨਾਅਰੇ ਮਾਰਨ ਵਾਲੀ ਪਾਰਟੀ ਦੇ ਯੂਨਿਟ ਪ੍ਰਧਾਨ ਦੀ ਇਹ ਹਸਤੀ ਹੈ। ਤੀਸਰਾ ਉਮੀਦਵਾਰ ਇੱਥੋਂ ਪਰਮਜੀਤ ਬੀਜੇਪੀ ਵੱਲੋਂ ਬਾਜ਼ਾਰ ਵਿੱਚ ਦੁਕਾਨਦਾਰਾਂ ਦੀ ਕਿੰਨੀ ਕੁ ਵੋਟ ਇਸ ਬੀਜੇਪੀ ਦੇ ਉਮੀਦਵਾਰ ਨੂੰ ਪਵੇਗੀ, ਚੋਣ ਨਤੀਜੇ ਦੱਸਣਗੇ। ਵਾਰਡ ਨੰਬਰ 7 ਦੀ ਗੱਲ ਕਰ ਲੈਂਦੇ ਹਾਂ। ਐਸਸੀ ਇਸਤਰੀ ਲਈ ਰਾਖਵਾਂ ਵਾਰਡ ਹੈ। ਕਿਰਨ ਬਾਲਾ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਜਿਸ ਨੂੰ ਟਿਕਟ ਦੇਣ ਸਮੇਂ ਪਾਰਟੀ ਨੇ ਵੋਟ ਦੀ ਗਿਣਤੀ ਮਿਣਤੀ ਜ਼ਰੂਰ ਦੇਖੀ ਹੋਊਗੀ, ਪਰ ਇੱਥੋਂ ਗੱਠਜੋੜ ਦੀ ਉਮੀਦਵਾਰ ਅਨਲ ਬਾਲਾ ਨੇ। ਉਹਨਾਂ ਤੋਂ ਇਲਾਵਾ ਕੁਲਵਿੰਦਰ ਕੌਰ ਆਜ਼ਾਦ ਉਮੀਦਵਾਰ ਨੇ, ਰੀਟਾ ਰਾਣੀ ਆਜ਼ਾਦ ਉਮੀਦਵਾਰ ਨੇ, ਦੀਪਿਕਾ ਆਜ਼ਾਦ ਉਮੀਦਵਾਰ ਨੇ, ਕਿਰਨ ਬਾਲਾ ਆਜ਼ਾਦ ਉਮੀਦਵਾਰ ਨੇ। ਯਾਨੀ ਕਿ ਇਸ ਵਾਰਡ ਵਿੱਚ 6 ਔਰਤਾਂ ਆਪਣੀ ਕਿਸਮਤ ਅਜਮਾ ਰਹੀਆਂ ਨੇ। ਚੋਣ ਨਤੀਜੇ ਕੀ ਹੋਣਗੇ, ਵੋਟਰਾਂ ਤੇ ਨਿਰਭਰ ਹੋਵੇਗਾ। ਉਹ ਕਿਸ ਨੂੰ ਮਤ ਦਾਨ ਕਰਨਗੇ, ਮਾਣ ਬਖਸ਼ਣਗੇ, ਇਹ ਤਾਂ 21 ਤਰੀਕ ਦੀ ਸ਼ਾਮ ਹੀ ਦੱਸੇਗੀ। ਤੇ ਆਓ ਹੁਣ ਵਾਰਡ ਨੰਬਰ 8 ਤੋਂ ਗੱਲ ਕਰ ਲੈਂਦੇ ਹਾਂ। ਇਹ ਵਾਰਡ ਨੰਬਰ 8 ਐਸਸੀ ਪੁਰਸ਼ਾਂ ਲਈ ਹੈ ਤੇ ਇੱਥੇ ਨਰੇਸ਼ ਕੁਮਾਰ ਆਮ ਆਦਮੀ ਪਾਰਟੀ ਲਈ ਚੋਣ ਲੜ ਰਹੇ ਨੇ। ਅਜੇ ਇਸ ਪਾਰਟੀ ਵਿੱਚ ਨਵੇਂ ਹਨ, ਕਾਂਗਰਸ ਨੂੰ ਤਾਜ਼ੇ-ਤਾਜ਼ੇ ਅਲਵਿਦਾ ਕਹਿ ਕੇ ਆਏ ਹਨ। ਵਾਰਡ ਨੰਬਰ 8 ਤੋਂ ਕਾਂਗਰਸ ਤੋਂ ਟਿਕਟ ਮੰਗਦੇ ਸੀ ਪਰ ਨਹੀਂ ਮਿਲੀ। ਪਿਛਲੀ ਵਾਰ ਵੀ ਚੋਣ ਲੜਨੀ ਚਾਹੁੰਦੇ ਸੀ, ਪਰ ਪਾਰਟੀ ਨੇ 9 ਨੰਬਰ ਵਾਰਡ ਤੋਂ ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਸੀ। ਤੇ ਆਓ ਹੁਣ ਅੱਗੇ ਇਹ ਗੱਲ ਕਰ ਲੈਂਦੇ ਹਾਂ ਕਿ ਨਰੇਸ਼ ਕੁਮਾਰ ਇੱਥੇ ਆਪਣੀ ਜਿਹੜੀ ਲੜਾਈ ਦੇਣ ਜਾ ਰਹੇ ਆ। ਇਸ ਪਾਰਟੀ ਦੇ ਇੱਥੋਂ ਉਮੀਦਵਾਰ ਨੇ, ਗੱਠਜੋੜ ਦੇ ਉਮੀਦਵਾਰ ਨੇ ਹਰੀਓਮ। ਹਰੀਓਮ ਪਿਛਲੀ ਵਾਰ ਜੇ ਦੇਖਿਆ ਜਾਵੇ, ਪਿਛਲੀ ਟਰਮ ਵਿੱਚ ਹਰੀਓਮ ਦੀ ਭਰਜਾਈ ਪ੍ਰਧਾਨ ਰਹੇ ਨੇ। ਕੀ ਹਰੀਓਮ ਨੂੰ ਇਸ ਵਾਰਡ ਵਿੱਚ ਇਸ ਵਾਰ ਪਿਛਲੇ ਕੀਤੇ ਕੰਮਾਂ ਦਾ ਫਾਇਦਾ ਮਿਲੇਗਾ 5 ਸਾਲ ਦੇ ਕਾਰਜਕਾਲ ਦੇ ਵਿੱਚੋਂ? ਤੀਸਰੇ ਉਮੀਦਵਾਰ ਨੇ ਬਹਾਦਰ ਲਾਲ, ਜੋ ਆਜ਼ਾਦ ਹਨ। ਚੌਥੇ ਉਮੀਦਵਾਰ ਨੌਜਵਾਨ ਕੁਲਜੀਤ ਸਿੰਘ, ਕਿਰਤੀ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ, ਭਾਰਤੀ ਨੌਜਵਾਨ ਸਭਾ, ਇਹਨਾਂ ਜਥੇਬੰਦੀਆਂ ਦਾ ਇਸ ਨੌਜਵਾਨ ਨੂੰ ਸਹਿਯੋਗ ਹੋਊਗਾ। ਤੇ ਮੁੱਖ ਮੁਕਾਬਲਾ ਜਿਹੜਾ ਆ ਇਸ ਵਾਰਡ ਵਿੱਚ ਨਰੇਸ਼ ਕੁਮਾਰ ਅਤੇ ਹਰੀ ਓਮ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਵਾਰਡ ਨੰਬਰ 2 ਤੋਂ ਪੂਜਾ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਜੋ ਪਹਿਲਾਂ ਵੀ ਐਮਸੀ ਰਹਿ ਚੁੱਕੀ ਹੈ। ਇਹ ਵਾਰਡ ਇਸਤਰੀ ਜਨਰਲ ਹੈ, ਪਹਿਚਾਣ ਦੇ ਮੁਹਤਾਜ ਨਹੀਂ ਹੈ। ਪੂਜਾ ਨਰੇਸ਼ ਕੁਮਾਰ ਦੀ ਪਤਨੀ ਹੈ। ਨਰੇਸ਼ ਕੁਮਾਰ ਅਕਸਰ ਪਬਲਿਕ ਵਿੱਚ ਰਹਿਣ ਵਾਲੇ, ਸਰਕਾਰੀ ਦਰਬਾਰੇ ਲੋਕਾਂ ਦੇ ਕੰਮ ਕਰਵਾਉਣ ਵਾਲੇ ਹੋਣ ਕਰਕੇ ਉਹਨਾਂ ਦੀ ਚੋਣ ਕੰਪੇਨ ਸਖਤ ਮੁਕਾਬਲਾ ਦੇਵੇਗੀ ਕੁਲਵੰਤ ਕੌਰ ਨੂੰ, ਜੋ ਗੱਠਜੋੜ ਦੀ ਉਮੀਦਵਾਰ ਹੈ। ਤੇ ਆਓ ਹੁਣ ਅਗਾਂਹ ਗੱਲ ਕਰ ਲੈਂਦੇ ਹਾਂ ਵਾਰਡ ਨੰਬਰ 10 ਦੀ। ਵਾਰਡ ਨੰਬਰ 10 ਤੋਂ ਬਲਬੀਰ ਸਿੰਘ ਆਜ਼ਾਦ ਉਮੀਦਵਾਰ ਨੇ, ਜਿਸ ਦਾ ਆਮ ਆਦਮੀ ਪਾਰਟੀ ਨਾਲ ਚੋਣ ਸਮਝੌਤਾ ਹੈ ਤੇ ਇਸੇ ਤੇ ਉੱਥੇ ਹੀ ਗੱਲ ਕਰ ਲੈਂਦੇ ਹਾਂ ਚੋਣ ਗੱਠਜੋੜ ਦੇ ਉਮੀਦਵਾਰ ਦੀ ਵੀ ਗੱਲ ਕਰਾਂਗੇ। ਬਲਬੀਰ ਸਿੰਘ ਕਿਸੇ ਸਮੇਂ ਪੰਚਾਇਤ ਮੈਂਬਰ ਰਹਿ ਚੁੱਕੇ ਹੈ। ਲੋਕ ਸੇਵਕ ਹੋਣ ਕਰਕੇ ਆਪਣੇ ਵਿਰੋਧੀਆਂ ਨੂੰ ਸਖਤ ਮੁਕਾਬਲਾ ਦੇ ਸਕਦੇ ਹਨ। ਉਹਨਾਂ ਵਿਰੁੱਧ ਗੱਠਜੋੜ ਦੇ ਉਮੀਦਵਾਰ ਨੇ ਸੰਜੀਵ ਕੁਮਾਰ, ਪਿਛਲੀ ਵਾਰ ਵੀ ਚੋਣ ਹਾਰ ਗਏ ਸਨ। ਉਸ ਸਮੇਂ ਵੀ ਗੱਠਜੋੜ ਬਣਿਆ ਸੀ। ਤੇ ਵਾਰਡ ਨੰਬਰ 11 ਤੋਂ ਗੱਲ ਕਰ ਲੈਂਦੇ ਹਾਂ ਨਰਿੰਦਰ ਕੌਰ, ਇਹ ਵਾਰਡ ਜਨਰਲ ਇਸਤਰੀਆਂ ਲਈ ਆ। ਇੱਥੋਂ ਨਰਿੰਦਰ ਕੌਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਜਦੋਂ ਕਿ ਉਹਨਾਂ ਦਾ ਮੁਕਾਬਲਾ ਗੱਠਜੋੜ ਦੀ ਆਜ਼ਾਦ ਉਮੀਦਵਾਰ ਸਰਬਜੀਤ ਕੌਰ ਨਾਲ ਹੈ, ਜੋ ਪਰਮਿੰਦਰ ਸਿੰਘ ਦੀ ਪਤਨੀ ਹੈ। ਇਸ ਵਾਰਡ ਦੀ ਜਿੱਤ ਹਾਰ ਐਸਸੀ ਵੋਟ ਤੇ ਨਿਰਭਰ ਕਰੇਗੀ। ਤੇ ਵਾਰਡ ਨੰਬਰ 12 ਐਸਸੀ ਪੁਰਸ਼ ਲਈ ਹੈ, ਜਿੱਥੋਂ ਪਰਮਿੰਦਰ ਸਿੰਘ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਦੂਸਰੀ ਵਾਰ ਚੋਣ ਲੜ ਰਿਹਾ। ਪਿਛਲੀ ਵਾਰ ਸਿਰਫ ਇੱਕ ਵੋਟ ਦੇ ਫਰਕ ਨਾਲ ਰਹਿ ਗਿਆ ਸੀ, ਜਿਸ ਦਾ ਮੁਕਾਬਲਾ ਗੱਠਜੋੜ ਦੇ ਉਮੀਦਵਾਰ ਬਲਰਾਜ ਮੋਹਨ ਨਾਲ ਹੋਣ ਜਾ ਰਿਹਾ ਹੈ। ਬਲਰਾਜ ਮੋਹਨ ਪੁਲਿਸ ਦਾ ਸੇਵਾ ਮੁਕਤ ਇੰਸਪੈਕਟਰ ਹੈ। ਤੇ ਆਓ ਦੋਸਤੋ, ਗੱਲ ਕਰ ਲੈਂਦੇ ਹਾਂ ਵਾਰਡ ਨੰਬਰ 13 ਦੀ। ਵਾਰਡ ਨੰਬਰ 13 ਦੀ ਜੇ ਗੱਲ ਕਰੀਏ ਤਾਂ ਇੱਥੋਂ ਬਲਰਾਜ ਕੌਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਜਿਸ ਦਾ ਮੁਕਾਬਲਾ ਗੱਠਜੋੜ ਦੀ ਉਮੀਦਵਾਰ ਊਸ਼ਾ ਨਾਲ ਹੋਣ ਜਾ ਰਿਹਾ ਹੈ। ਤੀਸਰਾ ਉਮੀਦਵਾਰ ਇੱਥੋਂ ਸੁਰਿੰਦਰਪਾਲ ਹੈ, ਜਦੋਂ ਕਿ ਇਹ ਵਾਰਡ ਪੁਰਸ਼ਾਂ ਲਈ ਹੈ, ਪਰ ਇੱਥੋਂ ਆਮ ਆਦਮੀ ਪਾਰਟੀ ਅਤੇ ਗੱਠਜੋੜ ਨੇ ਇੱਥੋਂ ਦੋ ਇਸਤਰੀਆਂ ਜੋ ਆਪਸ ਵਿੱਚ ਰਿਸ਼ਤੇਦਾਰ ਨੇ, ਦਰਾਣੀ ਜਠਾਣੀ ਹੈ। ਪੁਰਸ਼ਾਂ ਵਾਲਾ ਵਾਰਡ ਹੋਣ ਦੇ ਬਾਵਜੂਦ ਵੀ ਇਹਨਾਂ ਪਾਰਟੀਆਂ ਨੂੰ ਇੱਥੋਂ ਕੋਈ ਪੁਰਸ਼ ਨਹੀਂ ਮਿਲਿਆ, ਜਿਸ ਕਰਕੇ ਇਹਨਾਂ ਔਰਤਾਂ ਨੂੰ ਉਮੀਦਵਾਰ ਬਣਾਉਣਾ ਪਿਆ। ਜਦੋਂ ਕਿ ਇਸ ਵਾਰਡ ਤੋਂ ਸੁਰਿੰਦਰਪਾਲ ਦੀ ਜੇ ਗੱਲ ਕਰ ਲਈਏ, ਬਸਪਾ ਦਾ ਇਹ ਆਗੂ ਆ ਔਰ ਬਸਪਾ ਨੇ ਇਹਨਾਂ ਨੂੰ ਟਿਕਟ ਤਾਂ ਨਹੀਂ ਦਿੱਤੀ ਕਿਉਂਕਿ ਇਹ ਯੂਨਿਟ ਪ੍ਰਧਾਨ ਦੇ ਵਿਰੋਧੀ ਖੇਮੇ ਦੇ ਵਿੱਚ ਆਉਂਦੇ ਨੇ। ਤੇ ਇਹ ਚੋਣ ਨਤੀਜੇ ਇੱਥੋਂ ਦੇ ਕੀ ਹੋਣਗੇ, ਉਹ ਤਾਂ ਸਮਾਂ ਦੱਸੂਗਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਸੁਰਿੰਦਰਪਾਲ ਇੱਕ ਸੂਝਵਾਨ ਵਿਅਕਤੀ ਹੈ, ਜਿਸ ਨੂੰ ਬਹੁਤਾ ਸੱਚ ਬੋਲਣਾ ਜਿਹੜਾ ਆ ਉਹਨਾਂ ਦੇ ਵਿਰੋਧੀਆਂ ਨੂੰ ਰਾਸ ਨਹੀਂ ਆਉਂਦਾ, ਜਦੋਂ ਕਿ ਬਿਲਗੇ ਨੂੰ ਅਜਿਹੇ ਆਗੂਆਂ ਦੀ ਲੋੜ ਆ ਜੋ ਲੋਕਾਂ ਦੀ ਸੁਰੱਖਿਆ ਲਈ, ਉਹਨਾਂ ਦੇ ਬੱਚਿਆਂ ਦੇ ਵਿੱਦਿਆ ਲਈ, ਇਲਾਜ ਲਈ ਲੋਕਾਂ ਦੀ ਗੱਲ ਕਰ ਸਕਣ। ਪਰ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੇ ਹਮਾਮ ਦੇ ਵਿੱਚ ਚੋਣਾਂ ਜਦੋਂ ਵੀ ਹੁੰਦੀਆਂ ਆ, ਇਹਨਾਂ ਚੋਣਾਂ ਵਿੱਚ ਉਹ ਲੋਕ ਹਮੇਸ਼ਾ ਜਿੱਤਦੇ ਆ ਜਿਨ੍ਹਾਂ ਨੂੰ ਦੋਵਾਂ ਧਿਰਾਂ ਦਾ ਮੂੰਹ ਰੱਖਣਾ ਜਿਹੜਾ ਆਉਂਦਾ ਹੋਵੇ ਤੇ ਦੋਵਾਂ ਧਿਰਾਂ ਨੂੰ ਉਹਨਾਂ ਨੇ ਕਿਵੇਂ ਇਹ ਕਹਿ ਲਓ ਬਈ ਦੋਨਾਂ ਪਾਸਿਆਂ ਨੂੰ ਖੁਸ਼ ਰੱਖਣਾ ਆ, ਇਹ ਉਮੀਦਵਾਰ ਵਿੱਚ ਤਜਰਬਾ ਹੋਣਾ ਚਾਹੀਦਾ ਆ। ਤੇ ਦੋਸਤੋ, ਲੋਕ ਵੀ ਹਮੇਸ਼ਾ ਉਹਨਾਂ ਲੀਡਰਾਂ ਨੂੰ, ਉਹਨਾਂ ਸੂਝਵਾਨ ਸਾਥੀਆਂ ਨੂੰ ਵੋਟ ਜਿਹੜਾ ਆ ਉਹ ਪਾਉਣ ਤੋਂ ਪਹਿਲਾਂ ਇਹ ਦੇਖਦੇ ਆ ਕਿ ਉਮੀਦਵਾਰ ਕੀ ਦੇ ਰਿਹਾ, ਉਮੀਦਵਾਰ ਕੋਲ ਫਾਇਦਾ ਕੀ ਲਿਆ ਜਾ ਸਕਦਾ ਹੈ। ਸੋ ਦੋਸਤੋ, ਇਹ ਸੀ ਚੋਣ ਦੰਗਲ ਬਿਲਗਾ-2024। ਅਸੀਂ ਤੁਹਾਨੂੰ ਨਗਰ ਪੰਚਾਇਤ ਬਿਲਗਾ ਕਮੇਟੀ ਦੀਆਂ ਚੋਣਾਂ ਦੀਆਂ ਜਿਹੜੀਆਂ ਖਬਰਾਂ ਆ, ਉਹ ਲਗਾਤਾਰ ਤੁਹਾਨੂੰ ਜਿਹੜੀਆਂ ਵਿਖਾ ਰਹੇ ਹਾਂ। ਹੋਰ ਪ੍ਰੋਗਰਾਮ ਜਿਹੜੇ ਆ ਇਸ ਵੇਲੇ ਬੰਦ ਕਰਕੇ ਪੰਜ ਅਹਿਮ ਖਬਰਾਂ ਦਾ ਪ੍ਰੋਗਰਾਮ ਵੀ ਓਨੇ ਦਿਨ ਬੰਦ ਰਹੂਗਾ। 21 ਤਰੀਕ ਨੂੰ ਵੋਟਾਂ ਪੈਣੀਆਂ ਨੇ, ਉਸ ਵੇਲੇ ਤੱਕ ਫਿਰ ਤੁਹਾਨੂੰ ਅਸੀਂ ਜਿਹੜਾ ਆ ਇਸੇ ਤਰ੍ਹਾਂ ਵੱਖ-ਵੱਖ ਵਾਰਡਾਂ ਦੀ ਕੀ ਸਥਿਤੀ ਆ, ਉਹ ਵੀ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online ਚੈਨਲ ਤੇ ਅੱਜ ਲਈ ਇੰਨਾ ਹੀ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।